ਉਹ ਕਿੱਥੇ ਚਲ ਗਏ ਤੁਸੀਂ ਮੁੱਖ ਮੰਤਰੀ ਜਿਹੜੇ ਸੀਗੇ ਜਿਨ੍ਹਾਂ ਨੂੰ ਪਾਣੀ ਦੀ ਲੋੜ ਸੀ? ਲੈ ਜਾਓ ਪਾਣੀ। ਇਹ ਉਹੀ ਪਾਣੀ ਆ ਜਿਹੜਾ ਪੰਜਾਬ ਤੋਂ ਖੋਹਣ ਦੀ ਗੱਲ ਕਰਦੇ ਜੇ। ਤੁਸੀਂ ਲੋਕ ਜਿਹੜੇ ਰਾਜਨੀਤੀ ਕਰਦੇ ਬੇਸ਼ਰਮੋ, ਆਓ ਅੱਜ ਪਾਣੀ ਵੇਖੋ ਆਣ ਕੇ। ਤੇ ਜਿਹੜਾ ਕਰੋੜਾਂ ਦੀਆਂ ਫਸਲਾਂ ਜਿਹੜੀਆਂ ਪ੍ਰਮਾਤਮਾ ਦੇ ਆਸਰੇ ਛੱਡ ਜਾਂਦਾ, ਜਦੋਂ ਤਬਾਹ ਜਾਂਦੀਆਂ ਤੇ ਫਿਰ ਉਹ ਵਿਚਾਰਾ ਪਾਣੀ ਦੇ ਵਿੱਚ ਨਾਲ ਮਦਦ ਲਈ ਉੱਠ ਲਏ, ਉਹਨੂੰ ਕਿਸਾਨ ਕਹਿੰਦੇ ਆ। ਮੈਂ ਬਹੁਤ ਕੁਝ ਵੇਖਿਆ, ਪਰ ਆ ਜਿਹੜੇ ਹਾਲਾਤ ਵੇਖ ਕੇ ਮੈਂ ਉਹ ਸਕੂਲ ਕਾਲਜਾਂ ਦੇ ਵਿੱਚ ਨਹੀਂ ਵੇਖੇ ਵੀ ਚੜਖੜੀ ਦਾ ਸਵਾਦ ਕਿਦਾਂ ਦਾ ਲੱਗਾ। ਕਹਿੰਦਾ ਉਹ ਤੇ ਚੜ੍ਹ ਕੇ ਜਿਹੜਾ ਵੇਖਦਾ ਉਹਨੂੰ ਹੀ ਪਤਾ ਲੱਗਦਾ।
ਹੂੰ ਬਿਲਕੁਲ।
ਤੇ ਜਦੋਂ ਕਿਸੇ ਦੇ ਦਰਦ ਦੇ ਵਿੱਚ ਤੁਸੀਂ ਸ਼ਰੀਕ ਹੁੰਦੇ ਜੇ ਤੇ ਉਸ ਦਾ ਦਰਦ ਮਹਿਸੂਸ ਕਰਕੇ ਹੀ ਪਤਾ ਲੱਗਦਾ ਤੁਹਾਨੂੰ।
ਹੂੰ
ਧੁੰਨ ਪਿੰਡ ਗਏ, ਉੱਥੇ ਵੀ ਦੂਰ ਦੂਰ ਤੱਕ ਪਾਣੀ ਹੀ ਪਾਣੀ, ਫਸਲਾਂ ਤੇ ਕਿਤੇ ਨਾਮੋ ਨਿਸ਼ਾਨ ਨਹੀਂ ਦੀਂਹਦਾ, ਕਮਾਦ ਹੀ ਅੱਠ ਅੱਠ ਦਸ ਦਸ ਫੁੱਟ ਡੁੱਬ ਗਿਆ।
ਦੋ ਹਜ਼ਾਰ ਤੇਈ ਦੇ ਵਿੱਚ ਕੁਦਰਤੀ ਆਫਤ ਆਈ, ਉਸ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਸੀ ਕਿ ਆਪਾਂ ਬੰਨ ਪੱਕੇ ਕਰ ਲੈਂਦੇ, ਪਰ ਸਰਕਾਰ ਨੇ ਕੀ ਕੀਤਾ, ਹਰਿਆਣਾ ਸਰਕਾਰ ਨੇ ਕੀ ਕੀਤਾ, ਇਹ ਜਿਹੜੇ ਲੋਹੇ ਦੇ ਸੀਮੈਂਟ ਦੇ ਬਣਾ ਕੇ ਬਣਾ ਕੇ ਇਹ ਬੰਨ ਬਾਰਡਰਾਂ ਤੇ ਲਾਤੇ, ਪਰ ਇਹਨਾਂ ਕੋਈ ਇਹੋ ਜਿਹੇ ਬੰਨ ਕੁਦਰਤੀ ਆਫਤ ਬਚਾਉਣ ਵਾਸਤੇ ਨਹੀਂ ਲੱਗੇ।
ਹੂੰ ਮੈਂ ਮੈਂ ਇੱਕ ਮਿੰਟ, ਇਹ ਕਿਰਤੀ ਲੋਕ ਨੇ, ਇਹ ਨਾ ਹੋਣ ਤੇ ਆ ਜਿਹੜਾ ਇੰਨਾ ਕੁਛ ਆਲੇ ਦੁਆਲੇ ਕਿਤੇ ਦੁੱਖ ਤਕਲੀਫ 'ਚ ਖਲੋ ਜਾਂਦਾ, ਕੋਈ ਨਾ ਖਲੋਵੇ।
ਹੂੰ
ਇਹ ਨਾ ਲੜਨਗੇ ਤੇ ਸਰਕਾਰ ਨਾਲ ਮੱਥਾ ਕਿਹਨੇ ਲਾਉਣਾ? ਟੈਕਸ ਉਹ ਤੁਹਾਨੂੰ ਦੇਣ, ਫਸਲਾਂ ਉਹਨਾਂ ਦੀਆਂ ਖਰਾਬ ਹੋ ਗਈਆਂ, ਤੁਸੀਂ ਤਨਖਾਹਾਂ ਉਹਨਾਂ ਦੇ ਪੈਸਿਆਂ ਦੇ ਲੈਂਦੇ, ਤੁਸੀਂ ਉਹਨਾਂ ਦੀ ਸੁਰੱਖਿਆ ਕਰਨ ਦੀ ਬਜਾਏ ਚੈਨਲਾਂ ਤੇ ਬਹਿ ਕੇ ਤੇ ਗੱਲਾਂ ਕਰਦੇ ਜੇ।
ਹੂੰ
ਉਹ ਜਿਹੜੇ ਲੋਕ ਅੱਜ ਦੁਖੀ ਨੇ ਉਹਨਾਂ ਦੇ ਸਾਰ ਲੈਣਾ, ਉਹਨਾਂ ਦੇ ਨਾਲ ਖਲੋਣਾ ਸਾਡਾ ਫਰਜ਼ ਹੈ, ਨਾ ਕਿ ਉਹਨਾਂ ਤੇ ਕਮੈਂਟ ਕਰਨਾ ਸਾਡਾ ਫਰਜ਼।
ਮੈਂ
ਪਾਣੀ ਪਾਰ ਆਉਣ ਡਿਆ, ਉਹ ਕਹਿੰਦਾ ਜਕਾਰੇ ਛੱਡੋ, ਫਿਰ ਵੀ ਗੁਰੂ ਤੇ ਭਰੋਸਾ।
ਹੂੰ ਹੂੰ
ਉੱਥੇ ਕਿਉਂ ਨਹੀਂ ਸਰਕਾਰ ਦੇ ਜਕਾਰੇ ਛੱਡਤੇ ਉਹਨਾਂ ਨੇ, ਪ੍ਰਸ਼ਾਸਨ ਦੇ ਜਕਾਰੇ ਛੱਡਤੇ ਵੀ ਇਹ ਪ੍ਰਸ਼ਾਸਨ ਆਜੂ ਸਾਡੀ ਸਾਰ ਲੈ ਲੂ। ਇਹਨਾਂ ਦੀ ਵਾਹ ਪੇ ਚੱਲਦੀ ਹੋਵੇ ਨਾ ਤੇ ਰੱਬ ਤੇ ਵੀ ਪਰਚਾ ਦੇ ਦੇਣੇ। ਇਹ ਤੇ ਧੰਨ ਹੈ ਉਹਦੇ ਪਿਆਰੇ ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਜਿਹੜੇ ਸੁਰ ਸਿੰਘ ਵਾਲੇ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਹੋਣੀ, ਜਿਹੜੇ ਰਾਤ ਦਿਨ ਉੱਥੇ ਲੱਗੇ ਆ।
ਹੂੰ
ਹੱਲੇ ਤੱਕ ਤੇ ਸਾਨੂੰ ਮਤਲਬ ਤੁਸੀਂ ਕਿਤੇ ਨਾ ਕਿਤੇ ਇੱਕ ਚੀਜ਼ ਜਿਹੜੀ ਆ, ਜੇ ਤੁਸੀਂ ਆਪਣੇ ਲੋਕਾਂ ਦਾ ਦਰਦ ਰੱਖਦੇ ਜੇ ਨਾ ਤੇ ਉਹਨਾਂ ਦੇ ਵਿੱਚ ਜਾਓ।
ਹੂੰ
ਅੱਜ ਜਿਹੜੇ ਜਿਹੜੇ ਲੀਡਰ ਦਰਦ ਰੱਖਦੇ ਆ ਨਾ, ਉਹਨਾਂ ਦੇ ਵਿੱਚ ਜਾ ਰਹੇ ਆ। ਲੋਕਾਂ 'ਚ ਗੁੱਸਾ, ਇਹਨਾਂ ਨੂੰ ਲੱਗਦਾ ਵੀ ਗੁੱਸਾ, ਉਹ ਤੇ ਦੁਖੀ ਲੋਕ ਨੇ, ਗੁੱਸਾ ਵਾ ਤੇ ਤੁਹਾਡੇ ਨੇ, ਬਗਾਨੇ ਥੋੜੀ ਆ।
ਬਿਲਕੁਲ। ਸੰਤਾਲੀ ਦੀ ਗੱਲ ਕਰ ਲਵਾਂ, ਚਾਹੇ ਉੱਨੀ ਸੌ ਚੁਰਾਸੀ ਦੀ ਗੱਲ ਕਰ ਲਵਾਂ, ਇਹ ਮਾਰ ਹਰ ਵਕਤ ਪੰਜਾਬੀਆਂ ਤੇ ਪਈ, ਪਰ ਪੰਜਾਬੀਆਂ ਦਾ ਜਿਗਰਾ ਐਡਾ ਕਾਇਮ ਹੋ ਚੁੱਕਿਆ ਹੈ ਕਿ ਕੋਈ ਵੀ ਆਫਤ ਆ ਜੇ ਅਸੀਂ ਡਟ ਕੇ ਖੜ ਜਾਂਦੇ ਹਾਂ। ਅਜਿਹੇ ਹਾਲਾਤ ਵੀ ਆਉਂਦੇ ਰਹੇ ਜਦੋਂ ਪਰਮਾਤਮਾ ਅੱਗੇ ਅਰਦਾਸ ਕਰਕੇ, ਸ਼ੁਕਰਾਨਾ ਕਰਕੇ ਉਸ ਕੰਮ ਨੂੰ ਚੱਲ ਪਈਦਾ ਸੀਗਾ ਤੇ ਉਸ ਕੰਮ ਨੂੰ ਫਤਿਹ ਵੀ ਕਰਦੀ ਸੀਗਾ। ਪਰ ਹੁਣ ਹਾਲਾਤ ਇਸ ਤਰੀਕੇ ਹੋ ਗਏ, ਅੱਜ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਨੇ ਤੇ ਉਹ ਰੱਬ ਨੂੰ ਜ਼ਰੂਰ ਕੋਸ ਰਹੇ ਨੇ। ਇਹ ਆਖਿਆ ਜਾ ਰਿਹਾ ਕਿ ਵਾਹਿਗੁਰੂ ਇਹ ਕੀ ਕਰਤਾ, ਇਹ ਕੀ ਭਾਣਾ ਵਰਤਾਤਾ।
ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਚੱਲ ਰਹੇ ਹੜ੍ਹਾਂ ਦੀ, ਜੋ ਇਹ ਵੱਡੀ ਆਫਤ ਆਈ ਹੈ, ਜਿਸ ਕਰਕੇ ਕਿਸਾਨ ਬਹੁਤ ਤੰਗ ਪਰੇਸ਼ਾਨ ਹੋ ਰਿਹਾ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀਗੇ, ਉਦੋਂ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਦੀਆਂ ਜ਼ਮੀਨਾਂ ਇਸ ਤਹਿਤ ਖਰਾਬ ਹੋਈਆਂ ਕਿ ਦੋ ਦੋ ਤਿੰਨ ਤਿੰਨ ਸਾਲ ਉਹ ਖੇਤੀ ਨਹੀਂ ਸੀ ਕਰ ਸਕਦੇ। ਜੇਕਰ ਅੱਜ ਉਹ ਖੇਤੀ ਕਰਨ ਦੇ ਵਿੱਚ ਜ਼ਮੀਨ ਸਹੀ ਹੋਈ ਤਾਂ ਅੱਜ ਮੁੜ ਤੋਂ ਹੜ੍ਹਾਂ ਦੇ ਹਾਲਾਤ ਬਣ ਗਏ, ਉਹਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਤੇ ਕਿਸਾਨ ਕਿਤੇ ਨਾ ਕਿਤੇ ਇਸ ਦਰਦ ਨੂੰ ਲੈ ਕੇ ਆਪਣੇ ਮਨਾਂ ਦੇ ਵਿੱਚ ਬੈਠਾ ਹੋਇਆ। ਪਰ ਗੱਲ ਕਰ ਲਈਏ ਆਪਣੇ ਪੰਜਾਬ ਦੇ ਵਿੱਚ ਜੋ ਸਮਾਜ ਸੇਵੀ ਨੇ, ਜੋ ਬਾਹਰ ਬੈਠੇ ਇਹ ਪੰਜਾਬ ਦਾ ਦਰਦ ਰੱਖਦੇ ਨੇ, ਉਹ ਜ਼ਰੂਰ ਪੰਜਾਬ ਦੇ ਲਈ ਅਰਦਾਸ ਅਤੇ ਉਹਨਾਂ ਦੇ ਲਈ ਕੁਛ ਨਾ ਕੁਛ ਜ਼ਰੂਰ ਦਸਵੰਧ ਦੇ ਰਹੇ ਹੈਗੇ ਨੇ ਕਿ ਉਹਨਾਂ ਦੇ ਹਾਲਾਤ ਸਹੀ ਹੋ ਸਕਣ। ਇਸ ਦੇ ਵਿੱਚ ਜੋ ਸਮਾਜ ਸੇਵੀ ਸਰਬਜੀਤ ਸਿੰਘ ਸੋਨੂ ਜੰਡਿਆਲਾ ਇਹ ਹੜ੍ਹਾਂ ਦੇ ਵਿੱਚ ਜਾ ਕੇ ਲੋਕਾਂ ਦਾ ਹਾਲ ਪੁੱਛਦੇ ਰਹੇ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੰਡਿਆਲਾ ਸਾਹਿਬ, ਤੁਸੀਂ ਪਹੁੰਚੇ ਪੰਜਾਬ ਦੇ ਜਿੰਨੇ ਵੀ ਬਾਰਡਰ ਇਲਾਕੇ ਪੈਂਦੇ ਨੇ, ਜਿੱਥੇ ਜਿੱਥੇ ਇਹ ਹੜ੍ਹਾਂ ਦੀ ਮਾਰ ਆਈ ਹੈ, ਤੁਸੀਂ ਉੱਥੇ ਜਾ ਕੇ ਹਾਲਾਤ ਦੇਖੇ। ਅਸੀਂ ਤਾਂ ਚਲੋ ਵੀਡੀਓ ਰਾਹੀਂ ਦੇਖ ਰਹੇ ਸੀਗੇ, ਵੀਡੀਓ ਰਾਹੀਂ ਕਈ ਚੀਜ਼ਾਂ ਨਹੀਂ ਪਤਾ ਲੱਗਦੀਆਂ ਕੀ ਹਾਲਾਤ ਹੋਏ ਨੇ, ਪਰ ਜਿੱਥੋਂ ਤੱਕ ਅਸੀਂ ਦੇਖਿਆ ਕਿ ਕਿਸਾਨ ਅੱਜ ਰੱਬ ਨੂੰ ਵੀ ਕੋਸਦੇ ਨਜ਼ਰ ਆਏ ਕਿ ਰੱਬਾ ਇਹ ਕੀ ਕਰਤਾ, ਵਾਹਿਗੁਰੂ ਇਹ ਕੀ ਭਾਣਾ ਵਰਤਾਤਾ। ਸੋ ਤੁਸੀਂ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ ਜਿਸ ਦੇ ਤੁਹਾਡੇ ਬੇੜੇ ਦੇ ਉੱਪਰ ਬਿਜਲੀ ਵਾਲਾ ਖੰਭਾ ਡਿੱਗ ਗਿਆ, ਤਾਂ ਲੋਕਾਂ ਨੇ ਉਸ ਦੇ ਉੱਪਰ ਵੀ ਬੜਾ ਟਰੋਲ ਕੀਤਾ, ਕਿਉਂਕਿ ਕਮੈਂਟ ਕਰਨ ਵਾਲੇ ਕੁਝ ਵੀ ਕਮੈਂਟ ਕਰ ਦਿੰਦੇ ਨੇ। ਮੁੜ ਹਾਲਾਤਾਂ ਦੀ ਸਥਿਤੀ ਪੰਜਾਬ 'ਚ ਬਣੀ, ਕੀ ਹਾਲਾਤ ਹੈਗੇ, ਕਿਸ ਤਰੀਕੇ ਇਸ ਵਕਤ ਲੋਕਾਂ ਦਾ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ?
ਇਸ ਵਕਤ ਸਾਰੇ ਪਾਸੇ ਤਬਾਹੀ ਹੀ ਤਬਾਹੀ ਹੈ।
ਹੂੰ
ਜਿਹੜਾ ਨੁਕਸਾਨ ਇਹਨਾਂ ਅੱਖਾਂ ਨੇ ਵੇਖਿਆ, ਜੋ ਕੁਛ ਮੈਂ ਵੇਖਿਆ ਆਪਣੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਜਿਹੜੇ ਅੱਥਰੂ ਵੇਖੇ, ਉਹ ਜਦੋਂ ਮੈਂ ਦੇਖਦਾ ਮੈਂ ਬੜਾ ਭਾਵੁਕ ਹੋ ਜਾਂਦਾ, ਕਿਉਂਕਿ ਮੈਂ ਸਤਾਰਾਂ ਅਠਾਰਾਂ ਦਿਨਾਂ ਤੋਂ ਉਹਨਾਂ ਲੋਕਾਂ ਦੇ ਵਿੱਚ ਸੀਗਾ ਤੇ ਮੈਨੂੰ ਤੇ ਮਤਲਬ ਵੇਖ ਕੇ ਜਦੋਂ ਦਰਦ ਵੇਖਦਾ ਮੇਰੇ ਕੋਲ ਨਾ ਉੱਥੇ ਰੋਜ਼ ਹੀ ਨਵਾਂ ਤੋਂ ਨਵਾਂ ਕਿੱਸਾ ਹੁੰਦਾ ਮੇਰੇ ਨਾਲ, ਵੀ ਵੇਖ ਕੇ ਤਕਲੀਫ ਇੰਨੀ ਕੁ ਹੁੰਦੀ ਆ, ਇੰਨਾ ਕੁ ਵਾਹ ਪੇਸ਼ ਨਹੀਂ ਮੇਰੀ ਚੱਲਦੀ ਕੋਈ, ਪਰ ਮੈਂ ਜਦੋਂ ਆਲੇ ਦੁਆਲੇ ਵੇਹਨਾ ਨਾ, ਫਸਲਾਂ ਪੁੱਤਾਂ ਵਾਂਗੂ ਪਾਲੀਆਂ ਤੇ ਦੂਰ ਦੂਰ ਤੱਕ ਪਾਣੀ ਹੀ ਪਾਣੀ ਡੁੱਬੀਆਂ।
ਹੂੰ
ਕਿਸੇ ਦੁਕਾਨ ਤੋਂ ਚੋਰੀ ਹੋ ਜੇ ਨਾ ਰਾਤ ਨੂੰ ਤੇ ਧਰਨੇ ਲੱਗ ਜਾਂਦੇ ਆ,
ਹੂੰ
ਤੇ ਜਿਹੜਾ ਕਰੋੜਾਂ ਦੀਆਂ ਫਸਲਾਂ ਜਿਹੜੀਆਂ ਪਰਮਾਤਮਾ ਦੇ ਆਸਰੇ ਛੱਡ ਜਾਂਦਾ, ਜਦੋਂ ਤਬਾਹ ਜਾਂਦੀਆਂ ਤੇ ਫਿਰ ਉਹ ਵਿਚਾਰਾ ਪਾਣੀ ਦੇ ਵਿੱਚ ਨਾਲ ਮਦਦ ਲਈ ਉੱਠ ਲਏ, ਉਹਨੂੰ ਕਿਸਾਨ ਕਹਿੰਦੇ ਆ।
ਬਿਲਕੁਲ।
ਔਰ ਉਹ ਕਿਰਤੀ ਕਿਸਾਨ ਜਿਹਨੇ ਰਾਤ ਦਿਨ ਪੁੱਤਾਂ ਵਾਂਗੂ ਉਸ ਫਸਲ ਨੂੰ ਪਾਲਿਆ ਤੇ ਜਦੋਂ ਉਹਦੇ ਸਾਹਮਣੇ ਤਬਾਹ ਹੋ ਜੇ ਤੇ ਫਿਰ ਉਹਦੇ ਤੋਂ ਅਗਾੜੀ ਮੈਂ ਕੀ ਕਹਿ ਸਕਦਾ ਤੁਹਾਨੂੰ।
ਹੂੰ
ਜੋ ਇਹਨਾਂ ਅੱਖਾਂ ਨੇ ਵੇਖਿਆ, ਪਰ ਜ਼ਿੰਦਗੀ ਦੇ ਵਿੱਚ ਇੱਕ ਸਿੱਖਿਆ ਲੈ ਲਈ ਮੇਰੀ, ਮੈਂ ਬਹੁਤ ਕੁਝ ਵੇਖਿਆ, ਪਰ ਆ ਜਿਹੜੇ ਹਾਲਾਤ ਵੇਖ ਕੇ ਮੈਂ ਉਹ ਸਕੂਲ ਕਾਲਜਾਂ ਦੇ ਵਿੱਚ ਨਹੀਂ ਵੇਖੇ ਚੀਜ਼ਾਂ ਜਿਹੜੀਆਂ ਸਿੱਖ ਸਕਿਆ, ਜਿਹੜੀਆਂ ਉਹਨਾਂ 'ਚ ਜਾ ਕੇ ਵੇਖਿਆ।
ਹੂੰ
ਕਿਸੇ ਨੇ ਭਾਈ ਤਾਰੂ ਸਿੰਘ ਨੂੰ ਪੁੱਛਿਆ ਵੀ ਚੜਖੜੀ ਦਾ ਸਵਾਦ ਕਿਦਾਂ ਦਾ ਲੱਗਾ? ਕਹਿੰਦਾ ਉਹ ਤੇ ਚੜ੍ਹ ਕੇ ਜਿਹੜਾ ਵੇਖਦਾ ਉਹਨੂੰ ਹੀ ਪਤਾ ਲੱਗਦਾ।
ਹੂੰ ਬਿਲਕੁਲ।
ਤੇ ਜਦੋਂ ਕਿਸੇ ਦੇ ਦਰਦ ਦੇ ਵਿੱਚ ਤੁਸੀਂ ਸ਼ਰੀਕ ਹੁੰਦੇ ਜੇ ਤੇ ਉਸ ਦਾ ਦਰਦ ਮਹਿਸੂਸ ਕਰਕੇ ਹੀ ਪਤਾ ਲੱਗਦਾ ਤੁਹਾਨੂੰ।
ਹੂੰ
ਅੱਜ ਤਰਨਤਾਰਨ ਜ਼ਿਲ੍ਹੇ ਦੇ, ਕਪੂਰਥਲਾ ਜ਼ਿਲ੍ਹੇ ਦੇ ਆਲੇ ਦੁਆਲੇ ਦਰਿਆ ਦੇ ਜਿੰਨੇ ਇਲਾਕੇ ਨੇ, ਜੋ ਹਾਲਾਤ ਨੇ ਉੱਥੋਂ ਦੇ, ਜਿੱਦਾਂ ਦੇ ਲੋਕ ਉੱਥੋਂ ਦੇ ਚੜ੍ਹਦੀ ਕਲਾ ਵਾਲੇ ਆ, ਇੱਕ ਦੂਜੇ ਨਾਲ ਖਲੋਤੇ ਆ, ਮੈਂ ਸਲੂਟ ਕਰਦਾ ਉਹਨਾਂ ਲੋਕਾਂ ਨੂੰ।
ਹੂੰ
ਔਰ ਸਿਮਰਜੀਤ, ਜਦੋਂ ਅਸੀਂ ਮੁੰਡਾ ਪਿੰਡ ਗਏ, ਮੁੰਡੇ ਪਿੰਡ ਦੇ ਹਾਲਾਤ ਐਸੇ ਸੀ, ਦੂਰ ਦੂਰ ਤੱਕ ਪਾਣੀ ਹੀ ਪਾਣੀ।
ਹੂੰ
ਧੁੰਨ ਪਿੰਡ ਗਏ, ਉੱਥੇ ਵੀ ਦੂਰ ਦੂਰ ਤੱਕ ਪਾਣੀ ਹੀ ਪਾਣੀ, ਫਸਲਾਂ ਤੇ ਕਿਤੇ ਨਾਮੋ ਨਿਸ਼ਾਨ ਨਹੀਂ ਦੀਦਾ, ਕਮਾਦ ਹੀ ਅੱਠ ਅੱਠ ਦਸ ਦਸ ਫੁੱਟ ਡੁੱਬ ਗਿਆ।
ਵਾਹਿਗੁਰੂ।
ਬਾਊਪੁਰ ਚਲ ਜਾਓ, ਉੱਥੇ ਵੀ ਇਹੀ। ਸਭਰਾਵਾਂ ਚਲ ਜਾਓ, ਉਹੀ। harike, ਗੱਟੀ, ਜਿੱਧਰ ਨੂੰ ਵੀ ਤੁਹਾਡੀ ਨਿਗਾਹ ਜਾਂਦੀ ਸੀ ਆਲੇ ਦੁਆਲੇ ਪਾਣੀ ਹੀ ਪਾਣੀ ਨਜ਼ਰ ਆਉਂਦਾ ਸੀ। ਇਹ ਉਹੀ ਪਾਣੀ ਆ ਜਿਹਦੇ ਤੇ ਰਾਜਨੀਤੀ ਹੁੰਦੀ ਸੀ ਪੰਜਾਬ ਦੀ।
ਹੂੰ
ਅੱਜ ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ, ਦਿੱਲੀ, ਉਹ ਕਿੱਥੇ ਚਲ ਗਏ ਤੁਸੀਂ ਮੁੱਖ ਮੰਤਰੀ ਜਿਹੜੇ ਸੀਗੇ ਜਿਨ੍ਹਾਂ ਨੂੰ ਪਾਣੀ ਦੀ ਲੋੜ ਸੀ? ਲੈ ਜਾਓ ਪਾਣੀ। ਇਹ ਉਹੀ ਪਾਣੀ ਆ ਜਿਹੜਾ ਪੰਜਾਬ ਤੋਂ ਖੋਹਣ ਦੀ ਗੱਲ ਕਰਦੇ ਜੇ, ਜਿਹਦੇ ਤੇ ਹੱਕ ਜਤਾਉਣ ਦੀ ਗੱਲ ਕਰਦੇ ਜੇ। ਅੱਜ ਪੰਜਾਬ ਦੇ ਲੋਕ ਡੁੱਬ ਰਹੇ ਆ।
ਹੂੰ
ਪੰਜਾਬ ਦਾ ਕਿਸਾਨ ਜਿਹੜਾ ਵਾ ਉਹ ਤਰਾਹ ਤਰਾਹ ਕਰ ਉੱਠਿਆ, ਤੇ ਤੁਸੀਂ ਲੋਕ ਜਿਹੜੇ ਰਾਜਨੀਤੀ ਕਰਦੇ ਬੇਸ਼ਰਮੋ, ਆਓ ਅੱਜ ਪਾਣੀ ਵੇਖੋ ਆਣ ਕੇ। ਇਹ ਪਾਣੀ ਪਾਣੀ ਕਰਦੇ ਨਾ, ਪੰਜਾਬ ਕੋ ਪਾਣੀ, ਪੰਜਾਬ ਸਾਨੂੰ ਪਾਣੀ ਦੇ ਦੇ, ਤੇ ਪੰਜਾਬ ਜਿਹੜੇ ਨੁਕਸਾਨ ਪਾਣੀ ਦੇ ਭੁਗਤਦਾ ਉਹ ਵੀ ਆਣ ਕੇ ਵੇਖੋ।
ਹੂੰ
ਅੱਜ ਨਹੀਂ ਰਾਜਸਥਾਨ ਨੂੰ ਪਾਣੀ ਦੀ ਲੋੜ, ਮਾਰੂ ਥੱਲੇ ਉੱਥੇ ਤੇ ਰੇਤ ਬੜੀ, ਕਹਿੰਦੇ ਉਹਨਾਂ ਨੂੰ ਪਾਣੀ ਦੀ ਬੜੀ ਲੋੜ ਆ, ਤੇ ਛੱਡੋ ਪਾਣੀ ਦਿਓ ਉਹਨਾਂ ਨੂੰ।
ਬਿਲਕੁਲ ਬਿਲਕੁਲ।
ਕਿੱਥੇ ਆ ਉਹ ਲੋਕ? ਅੱਜ ਹਰਿਆਣੇ ਦੇ ਮੁੱਖ ਮੰਤਰੀ ਦਾ ਬਿਆਨ ਹੀ ਕੋਈ ਨਹੀਂ ਆ ਰਿਹਾ ਵੀ ਮੈਨੂੰ ਪਾਣੀ ਦੀ ਲੋੜ ਆ।
ਹੂੰ
ਦੂਜੇ ਦਿਨ ਕੋਈ ਨਾ ਕੋਈ ਉੱਥੇ ਕਦੀ ਆਰਮੀ ਲਾਤੀ, ਕਦੀ ਪੁਲਿਸ ਲਾਤੀ, ਕੀ ਡਰਾਮੇ ਹੁੰਦੇ ਸੀ। ਉਹ ਜੰਮੂ ਕਸ਼ਮੀਰ ਵਾਲਾ ਵੀ ਆਂਦਾ ਸੀ ਅਸੀਂ ਪਾਣੀ ਸਾਡਾ, ਅਸੀਂ ਕਿਉਂ ਦਈਏ ਪੰਜਾਬ ਨੂੰ।
ਸਰਕਾਰ ਨੇ ਇਹ ਵੀ ਬੜੇ ਹਦਾਇਤਾਂ ਲਾਈਆਂ ਸੀਗੀਆਂ ਕਿ ਤੁਸੀਂ ਘਰ ਦੇ ਵਿੱਚ ਆਪਣੀਆਂ ਗੱਡੀਆਂ ਨਹੀਂ ਧੋਣੀਆਂ, ਤੁਸੀਂ ਆਪਣੀ ਘਰ ਦੀ ਟੂਟੀ ਚੈੱਕ ਕਰਨੀ ਹੈ ਕਿ ਕਿਤੇ ਪਾਣੀ ਲੀਕ ਨਾ ਕਰਦਾ ਹੋਵੇ।
ਹੂੰ
ਤੇ ਅੱਜ ਅਜਿਹੇ ਹਾਲਾਤ ਹੈ ਕਿ ਕੁਦਰਤੀ ਆਫਤ ਨੇ ਪਾਣੀ ਇਸ ਦਰਮਿਆਨ ਕਰਤਾ ਕਿ ਤੁਹਾਨੂੰ ਕਿਸੇ ਚੀਜ਼ ਦੀ ਘਾਟ ਹੀ ਨਹੀਂ ਹੈ।
ਮੈਨੂੰ ਇੱਕ ਗੱਲ ਦੱਸੋ, ਕੁਦਰਤੀ ਆਫਤ ਕਿ ਸਰਕਾਰਾਂ ਨੇ ਕਰਤਾ?
ਕੁਦਰਤੀ ਆਫਤ ਚਲੋ ਆਪਾਂ ਰੋਕ ਤਾਂ ਨਹੀਂ ਸਕਦੇ, ਕੁਦਰਤੀ ਆਫਤ ਤਾਂ ਜਿਹੜੀ ਚਲੋ ਆਉਣੀ ਆਉਣੀ ਹੈ।
ਬੰਨ ਬੰਨਣਾ ਕਿਹਦਾ ਕੰਮ ਆ?
ਬੰਨ ਬੰਨਣਾ ਤੇ ਸਰਕਾਰ ਦਾ ਕੰਮ ਆ। ਜਿਵੇਂ ਪਿਛਲੇ ਦੋ ਸਾਲ ਪਹਿਲਾਂ ਜੋ ਹੜ੍ਹ ਆਏ, ਉਹ ਹੜ੍ਹ ਦੀ ਸਥਿਤੀ ਨੂੰ ਵੇਖ ਕੇ ਇਹ ਹਦਾਇਤਾਂ ਜਾਰੀ ਕਰ ਦੇਣੀਆਂ ਚਾਹੀਦੀਆਂ ਸੀ ਇਹਨਾਂ ਨੂੰ ਕਿ ਆਪਣੇ ਜਿਹੜੇ ਨਾਲ ਲੱਗਦੇ ਬੰਨ੍ਹ ਆ ਉਹਨੂੰ ਪੱਕੇ ਕਰ ਦਿੱਤੇ ਜਾਣ।
ਤੇ ਫਿਰ ਬੰਨੇ ਕਿਉਂ ਨਹੀਂ?
ਜੇ ਤੁਹਾਡੇ ਕੋਲ ਇਕੱਲਿਆਂ ਨਹੀਂ ਹੁੰਦਾ ਸੀ ਕੁਛ, ਫਿਰ ਕਿਸਾਨਾਂ ਦੀ ਮਦਦ ਲੈ ਲੈਂਦੇ।
ਕਿਸਾਨ ਕਿੱਥੇ ਕਿੱਥੇ ਮਦਦ ਕਰਨਗੇ ਯਾਰ, ਕਿੱਥੇ ਕਿੱਥੇ ਕਿਸਾਨਾਂ ਕੋ ਮਦਦ ਲੈ ਲਾਂਗੇ?
ਹੂੰ ਪਰ ਨਹੀਂ, ਚਲੋ ਕਿਸਾਨਾਂ ਨੂੰ ਇਹ ਗੱਲ ਤੇ ਆਖਦੇ ਨਾ ਜਦੋਂ ਗਰਮੀ ਪੈਂਦੀ ਹੋਣ ਕਿ ਤੁਸੀਂ ਆਪਣੇ ਨਾਲ ਲੱਗਦੇ ਕੰਢਿਆਂ ਤੇ ਰੁੱਖ ਲਾਓ, ਤੇ ਉਦੋਂ ਫਿਰ ਉਦੋਂ ਇਹਨਾਂ ਨੂੰ ਫਿਰ ਬੰਨ ਲਾਉਣ ਦੀ ਵੀ ਕਹਿ ਦਿੰਦੇ ਕਿ ਕਿਸਾਨ ਕਰ ਲੈਂਦੇ।
ਉਹ ਤੇ ਵਿਚਾਰੇ ਬੜਾ ਕੁਛ ਕਰ ਉਹ ਬੜੇ ਬੰਨ ਲਾਏ ਉਹਨਾਂ ਵਿਚਾਰਿਆਂ ਨੇ, ਬੰਨ ਲਾਏ ਉਹਨਾਂ ਨੇ, ਖਾਲਸਾ ਐਡ ਨੇ ਬੰਨ ਲਾਏ ਆ, ਮਹਾਂਪੁਰਸ਼ਾਂ ਨੇ ਬੰਨ ਲਾਏ ਆ, ਕਿੰਨੇ ਨਹੀਂ ਬੰਨ ਲਾਏ।
ਹੂੰ ਤੇ ਸਰਕਾਰ ਕੋ ਪੱਕੇ ਬੰਨ ਕਿਉਂ ਨਹੀਂ ਹੋਏ ਇਸ ਵਕਤ? ਪਿਛਲੇ ਹੜ੍ਹਾਂ ਦੀ ਮਾਰ ਹਜੇ ਤੱਕ ਮੈਨੂੰ ਲੱਗਦਾ ਲੋਕ ਝੱਲ ਰਹੇ ਨੇ। ਕਿਸਾਨਾਂ ਨੇ ਦੋ ਸਾਲ ਕਿਸਾਨਾਂ ਨੇ ਦੋ ਸਾਲ ਨੁਕਸਾਨ ਝੱਲਿਆ, ਦੋ ਸਾਲ ਉਹਨਾਂ ਦੇ ਜ਼ਮੀਨ ਤੇ ਖੇਤੀ ਨਹੀਂ ਹੋਈ।
ਪਹਿਲੀ ਫਸਲ ਸੀ ਐਤਕੀ,
ਅੱਜ ਜੇਕਰ ਉਹ ਮੁੜ ਤੋਂ ਖੇਤੀ ਕਰਨ ਯੋਗ ਹੋਏ ਸੀਗੇ, ਅਗਲੇ ਮਹੀਨੇ ਨੂੰ ਮੇਰੇ ਖਿਆਲ ਉਹਨਾਂ ਦੀਆਂ ਵਾਢੀਆਂ ਹੋ ਜਾਣੀਆਂ ਸੀਗੀਆਂ।
ਬਿਲਕੁਲ
ਪਰ ਅੱਜ ਜੋ ਹਾਲਾਤ ਬਣ ਗਏ, ਮੈਨੂੰ ਲੱਗਦਾ ਦੋ ਤਿੰਨ ਸਾਲ ਫਿਰ ਕਿਸਾਨ ਢਹਿ ਗਿਆ।
ਢਹਿ ਗਿਆ।
ਹੁਣ ਮੈਂ ਉੱਥੇ ਤੁਹਾਨੂੰ ਦੱਸ ਦਿੰਦਾ, ਇੱਕ ਮੈਂ ਉੱਥੇ ਕਿਸਾਨ ਵੀਰ ਨੂੰ ਕਿਹਾ ਜਦੋਂ ਅਸੀਂ ਸਮਾਨ ਵੰਡਣ ਗਏ, ਮੈਂ ਕਿਹਾ ਵੀ ਆਓ ਆਪਾਂ ਗੇੜਾ ਮਾਰ ਕੇ ਆਈਏ, ਨਾਲੇ ਉੱਥੇ ਸਮਾਨ ਦੇ ਆਈਏ, ਡੰਗਰਾਂ ਦਾ ਚਾਰਾ ਸੀ ਰੱਖਿਆ, ਮੈਂ ਕਿਹਾ ਚਲੋ ਦੇ ਆਈਏ।
ਹੂੰ ਹੂੰ
ਆਂਦਾ ਮੈਂ ਨਹੀਂ ਜਾਣਾ। ਮੈਂ ਕਿਉਂ ਨਹੀਂ ਜਾਣਾ? ਆਂਦਾ ਮੇਰੀ ਪੈਂਤੀ ਛੱਤੀ ਕਿੱਲੇ ਜ਼ਮੀਨ ਆ ਤੇ ਇਹੋ ਮੇਰੀ ਛੇ ਸੱਤ ਕਿੱਲੇ ਬਚੀ ਆ ਤੇ ਮੈਂ ਹਾਰਟ ਦਾ ਮਰੀਜ਼ ਆ, ਮੇਰੇ ਵਾਲ ਪਿਆ ਵਾ ਦਿਲ 'ਚ, ਤੇ ਮੈਂ ਨਹੀਂ ਜਾਣਾ। ਮੈਂ ਉੱਥੇ ਗਿਆ, ਵੇਖੀ ਡੁੱਬੀ ਜ਼ਮੀਨ ਤੇ ਮੈਨੂੰ ਅਟੈਕ ਹੋ ਜਾਣਾ।
ਵਾਹਿਗੁਰੂ।
ਉਹ ਚੀਜ਼ਾਂ ਵੇਖ ਕੇ ਅੱਖਾਂ 'ਚੋਂ ਅੱਥਰੂ ਆ ਗਏ। ਮੈਨੂੰ ਜਦੋਂ ਚੇਤਾ ਆਉਂਦਾ ਨਾ, ਔਰ ਮੈਨੂੰ ਤਕਲੀਫ ਹੁੰਦੀ ਉਹਨਾਂ ਚੀਜ਼ਾਂ ਦੀ। ਔਰ ਜਿਹੜੀ ਤੁਸੀਂ ਗੱਲ ਕਹੀ ਵੀ ਬੇੜਾ ਕਿੱਦਾਂ ਉੱਥੇ ਚੱਲ ਗਏ, ਅਸੀਂ ਮੁੰਡੇ ਪਿੰਡ ਗਏ, ਅਸੀਂ ਸਮਾਨ ਦੇ ਕੇ ਆਉਣ ਡਏ ਸੀਗੇ ਥਾਂ ਥਾਂ ਤੇ ਜਾ ਕੇ ਪਿੰਡਾਂ 'ਚ ਜਿੱਥੇ ਜਿੱਥੇ ਜ਼ਰੂਰਤ ਆ।
ਹੂੰ
ਹੁਣ ਡੰਗਰਾਂ ਦਾ ਚਾਰਾ ਤੇ ਜ਼ਰੂਰੀ ਆ ਨਾ, ਖਾਣ ਪੀਣ ਦਾ ਸਮਾਨ ਵੀ ਜ਼ਰੂਰਤ ਹੈ। ਹੁਣ ਜਦੋਂ ਦੇਣ ਗਏ ਤੇ ਉੱਥੇ ਸਾਡੇ ਨਾਲ ਉਹ ਖਾਲਸਾ ਐਡ ਵਾਲੇ ਵੀਰ, ਉਹਨਾਂ ਨੇ ਬੰਨ ਬੱਧਾ ਸੀ। ਉਹ ਚਾਰ ਕਰੋੜ ਰੁਪਏ ਤੋਂ ਜ਼ਿਆਦਾ ਪੈਸੇ ਲਾ ਕੇ ਉਹਨਾਂ ਨੇ ਜਿਹੜਾ ਫਸਲਾਂ ਤਿਆਰ ਕਰਕੇ ਦਿੱਤੀ ਦੁਬਾਰਾ ਜ਼ਮੀਨ, ਨਾਲੇ ਬੰਨ ਬੱਧਾ ਵੱਡਾ।
ਹੂੰ
ਉਹ ਵੀਰ ਸਾਡੇ ਨਾਲ ਆ ਗਏ ਤੇ ਅਸੀਂ ਚਲੋ ਗਾਂਹ ਚਲੇ ਗਏ। ਉੱਥੇ ਗਾਂਹ ਚਲੇ ਗਏ ਜਿੱਥੇ ਬੰਨ ਟੁੱਟਾ ਸੀਗਾ।
ਹੂੰ
ਹੁਣ ਉਹਨਾਂ ਨੇ ਬੰਨ ਬੱਧਾ ਤੇ ਪਿੰਡ ਵਾਲਿਆਂ ਨੇ ਵਿਖਾਉਣਾ ਹੀ ਵਿਚਾਰਿਆਂ ਨੇ ਵੀ ਇਹ ਟੁੱਟ ਗਿਆ, ਫਿਰ ਬੰਨ ਦੇਣਗੇ, ਪਾਣੀ ਘਟੂਗਾ ਤੇ ਬੰਨ ਬੰਨ ਦੇਣਗੇ।
ਹੂੰ
ਉਹ ਵਿਖਾਉਣ ਲਈ ਲੈ ਗਏ। ਉੱਥੇ ਜਾ ਕੇ ਵਹਾਅ ਜ਼ਿਆਦਾ ਸੀ ਪਾਣੀ ਦਾ। ਉਹ ਬੇੜਾ ਜਦੋਂ ਕਿਤੇ ਬੰਦ ਕਰਤਾ, ਉਹ ਗਾੜਲੇ ਬੰਨੇ ਬਿਜਲੀ ਦਾ ਖੰਭਾ ਸੀਗਾ, ਉਹ ਜਦੋਂ ਉਹਦੇ ਵਿੱਚ ਜ਼ੋਰ 'ਚ ਵੱਜਾ
ਹੂੰ
ਤੇ ਕਰੰਟ ਨਹੀਂ ਸੀ ਆਉਂਦਾ, ਬੱਤੀ ਬੰਦ ਸੀ, ਲਾਈਟ। ਜੇ ਕਿਤੇ ਲਾਈਟ ਆਉਂਦੀ ਹੁੰਦੀ ਤੇ ਸਾਰਿਆਂ ਦੀ ਮੌਤ ਹੋ ਜਾਣੀ।
ਜਿਹੜੀ ਵੀਡੀਓ ਤੁਸੀਂ ਸਾਂਝੀ ਕੀਤੀ ਸੀਗੀ।
ਹਾਂ, ਉਹ ਜਦੋਂ ਵਿੱਚ ਡਿੱਗ ਪਿਆ, ਮੈਂ ਰੌਲਾ ਪਾਤਾ, ਚਲੋ ਉਹਨਾਂ ਵਿਚਾਰਿਆਂ ਲਾਤਾ।
ਹੂੰ
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਤੁਸੀਂ ਏਡਾ ਰਿਸਕ ਲੈਂਦਾ ਸਾਰੇ ਜਣਿਆਂ ਨੂੰ ਲੈ ਕੇ ਇੱਥੇ ਤੇ ਤੁਹਾਨੂੰ ਮਤਲਬ, ਉਹ ਕਹਿੰਦਾ ਵੀ ਸਾਡਾ, ਅਸੀਂ ਤੇ ਕਹਿੰਦਾ ਪਹਿਲਾਂ ਹੀ ਮਰੇ ਆ।
ਇੱਕ ਕਿਸਾਨ ਦੇ ਸਿਰ 'ਚ ਸੱਟ ਵੀ ਲੱਗੀ ਸੀ ਉਸ ਵਕਤ।
ਥੋੜੀ ਸੱਟ ਲੱਗੀ ਸੀ, ਰੌਲਾ ਪਾਤਾ ਸੀ, ਚਲੋ ਉਹਨਾਂ ਲਾਹ ਕੇ ਵਿਚਾਰਿਆਂ ਕਰ ਲਿਆ।
ਹੂੰ ਹੂੰ
ਔਰ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਿੱਤਾ।
ਹੂੰ
ਉਹ ਆਪਣੇ ਪਿਆਰਿਆਂ ਦੀ ਲਾਜ ਰੱਖਦਾ ਸੀ ਤੇ ਗੁਰੂ ਗੜੀ ਅਰਦਾਸ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਹੀ ਸਲਾਮਤ ਕੱਢ ਕੇ ਲਿਆਏ, ਨਹੀਂ ਤੇ ਅਸੀਂ ਕਿਸੇ ਨੇ ਵਾਪਸ ਨਹੀਂ ਸੀ ਆਉਣਾ।
ਜੰਡਿਆਲਾ ਸਾਹਿਬ, ਆਪਾਂ ਇੱਕ ਗੱਲ ਕਰਦੇ ਹਾਂ, ਤੁਸੀਂ ਜ਼ਿਕਰ ਕਰਤਾ ਕਿ ਕਿਸਾਨ ਕਿੰਨਾ ਕੁ ਕਰ ਲੈਣ, ਹਨਾ? ਆਪਾਂ ਗੱਲ ਕਰਦੇ ਹਾਂ ਕਿ ਸਰਕਾਰਾਂ ਨੇ ਬੰਨ ਕਿਉਂ ਨਹੀਂ ਲਾਏ। ਦੋ ਹਜ਼ਾਰ ਤੇਈ ਦੇ ਵਿੱਚ ਕੁਦਰਤੀ ਆਫਤ ਆਈ, ਉਸ ਤੋਂ ਬਾਅਦ ਸਰਕਾਰ ਨੂੰ ਚਾਹੀਦਾ ਸੀ ਕਿ ਆਪਾਂ ਬੰਨ ਪੱਕੇ ਕਰ ਲੈਂਦੇ, ਪਰ ਸਰਕਾਰ ਨੇ ਕੀ ਕੀਤਾ, ਹਰਿਆਣਾ ਸਰਕਾਰ ਨੇ ਕੀ ਕੀਤਾ, ਇਹ ਜਿਹੜੇ ਲੋਹੇ ਦੇ ਸੀਮੈਂਟ ਦੇ ਬਣਾ ਕੇ ਬਣਾ ਕੇ ਇਹ ਬੰਨ ਬਾਰਡਰਾਂ ਤੇ ਲਾਤੇ, ਪਰ ਇਹਨਾਂ ਕੋਈ ਇਹੋ ਜਿਹੇ ਬੰਨ ਕੁਦਰਤੀ ਆਫਤ ਬਚਾਉਣ ਵਾਸਤੇ ਨਹੀਂ ਲੱਗੇ।
ਹੂੰ ਮੈਂ ਮੈਂ ਇੱਕ ਮਿੰਟ, ਮੈਂ ਤੁਹਾਨੂੰ ਪਹਿਲਾਂ ਨਾ ਪਹਿਲੇ ਆਪਣੀ ਗੱਲ ਕੰਪਲੀਟ ਕਰਦਾ ਵੀ ਜਿਸ ਵੇਲੇ ਉੱਥੇ ਉਹ ਖੰਭਾ ਡਿੱਗਾ, ਅਸੀਂ ਉੱਥੋਂ ਜਦੋਂ ਆਏ, ਮੈਂ ਉਹਨਾਂ ਨੂੰ ਸਵਾਲ ਕੀਤਾ ਇੱਕ, ਮੈਂ ਕਿਹਾ ਯਾਰ ਇੰਨੇ ਜਣੇ ਕਿਸੇ ਦਾ ਨੁਕਸਾਨ ਹੋ ਜਾਂਦਾ, ਉਹਨਾਂ ਦਾ ਸਵਾਲ ਪਤਾ ਕੀ ਸੀ ਕਿਸਾਨ ਵੀਰਾਂ ਦਾ?
ਹੂੰ
ਕਹਿੰਦਾ ਅਸੀਂ ਤੇ ਰੋਜ਼ ਮਰਦੇ ਹਾਂ, ਜਿਨ੍ਹਾਂ ਦਾ ਸਾਰਾ ਕੁਝ ਉੱਜੜ ਗਿਆ ਤੇ ਕਹਿੰਦਾ ਸਾਡੇ ਕੋਲ ਕੀ ਰਹਿ ਗਿਆ, ਜੇ ਸਾਡੀ ਜਾਨ ਹੀ ਉਹ ਵੀ ਪ੍ਰਮਾਤਮਾ ਲੈ ਜਾਂਦਾ।
ਹੂੰ ਬਿਲਕੁਲ।
ਉਸ ਵੇਲੇ ਮਨ ਚੋਂ ਡਰ ਨਿਕਲ ਗਿਆ ਕਿ ਜਿਹਦਾ ਸਾਰਾ ਕੁਝ ਹੀ ਖੁੱਸ ਗਿਆ।
ਹੂੰ ਹੂੰ
ਹੁਣ ਉਹਨਾਂ ਲੋਕਾਂ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਜਿਨ੍ਹਾਂ ਨੇ ਰਾਹ ਬੰਦ ਕਰਤੇ ਸਾਡੇ,
ਹੂੰ ਇੱਕ ਉਹ ਸਮਾਂ ਸੀ ਕਿਸਾਨਾਂ ਨੂੰ ਆਪਣੀ ਰਾਜਧਾਨੀ ਤੱਕ ਜਾਣ ਲਈ ਸੀਮੈਂਟ ਦੇ ਵੱਡੇ ਵੱਡੇ ਢੇਰ ਖੜੇ ਕਰਤੇ ਰੋਕਣ ਲਈ, ਉਹ ਬੰਨ ਲਾਤੇ, ਪਰ ਜਿੱਥੋਂ ਕੁਦਰਤੀ ਆਫਤ ਬਚਾਉਣਾ ਸੀਗਾ ਉਹ ਬੰਨ ਨਹੀਂ ਇਹਨਾਂ ਕੋਲ ਲੱਗੇ।
ਉਹ ਇਸੇ ਕਰਕੇ ਮੈਂ ਤੁਹਾਨੂੰ ਦੱਸਿਆ ਵੀ ਇਹ ਕਿਰਤੀ ਲੋਕ ਨੇ, ਜਦੋਂ ਜਾਂਦੇ ਇਹਨਾਂ ਤੇ ਤੇ ਫੁੱਲ ਸੁੱਟਣੇ ਚਾਹੀਦੇ ਸੀ, ਇਹਨਾਂ ਦੇ ਪੈਰੀ ਮੱਥਾ ਟੇਕਣਾ ਚਾਹੀਦਾ ਸੀ।
ਹੂੰ
ਇਹ ਉਹ ਲੋਕ ਨੇ ਜਿਹੜੇ ਤੁਹਾਡੀਆਂ ਸਾਡੀਆਂ ਲੜਾਈਆਂ ਲੜਦੇ ਨੇ, ਇਹ ਕਿਰਤੀ ਲੋਕ ਨੇ।
ਬਿਲਕੁਲ। ਹੂੰ
ਇਹ ਨਾ ਹੋਣ ਤੇ ਆ ਜਿਹੜਾ ਇੰਨਾ ਕੁਛ ਆਲੇ ਦੁਆਲੇ ਕਿਤੇ ਦੁੱਖ ਤਕਲੀਫ 'ਚ ਖਲੋ ਜਾਂਦਾ, ਕੋਈ ਨਾ ਖਲੋਵੇ। ਇਹ ਨਾ ਲੜਨਗੇ ਤੇ ਸਰਕਾਰ ਨਾਲ ਮੱਥਾ ਕਿਹਨੇ ਲਾਉਣਾ? ਕੀ ਕੁਝ ਨਹੀਂ ਹੁੰਦਾ ਇਹਨਾਂ ਨਾਲ। ਕੁਦਰਤੀ ਆਫਤਾਂ ਨਾਲ ਇਹ ਜੂਝਦੇ, ਆਪਣੇ ਹੱਕ ਮੰਗਦੇ ਉਹ ਨਹੀਂ ਮਿਲਦੇ, ਜਾਇਜ਼ ਨੇ ਇਹ ਪਰਚੇ
ਹੂੰ ਆਪਣਾ ਹੱਕ ਨਾ ਮਿਲੇ ਤੇ ਸਲਫਾਜ਼ ਪੀ ਲੈਂਦੇ ਨੇ, ਆਪਣਾ ਹੱਕ ਨਾ ਮਿਲੇ ਤੇ ਸੂਲੀ ਚੜ ਜਾਂਦੇ ਨੇ।
ਤੇ ਹਰ ਚੀਜ਼।
ਇਹਨਾਂ ਵਰਗਾ ਦਲੇਰ ਕੌਣ ਆ?
ਮੈਂ ਤੁਹਾਨੂੰ ਦੱਸਿਆ ਵੀ ਮੈਂ ਉਹ ਤੇ ਦੱਸਣ ਡਿਆ ਵੀ ਅੱਜ ਜਦੋਂ ਜਾ ਕੇ ਤੁਸੀਂ ਵੇਖੋਗੇ ਨਾ ਉਹਨਾਂ ਦੇ ਵਿੱਚ ਕਿਹੜੇ ਹਾਲਾਤਾਂ 'ਚ ਵਿਚਾਰੇ ਕੀ ਕਰ ਰਹੇ ਆ, ਕਿੱਦਾਂ ਬੱਚੇ ਛੋਟੇ ਛੋਟੇ ਸਕੂਲਾਂ ਤੋਂ ਕਿੱਦਾਂ ਵਿੱਚ ਬੇੜਿਆਂ ਦੇ ਬਹਿ ਕੇ ਜਾਂਦੇ, ਜੀ ਕਰਦਾ ਉਹਨਾਂ ਦਾ ਆਪਣੇ ਸਿਰਾਂ ਤੇ ਮੰਜੇ ਚੁੱਕ ਕੇ ਸਮਾਨ ਲਿਆ ਲੈ ਕੇ। ਤੇ ਮੈਂ ਇੱਕ ਵੇਖਣਾ ਹਰੀਕਿਆਂ ਦੀ ਵੀਡੀਓ, ਇੱਕ ਮੁਲਾਜ਼ਮ ਜਿਹੜੇ ਆ ਉਹ ਦੱਸ ਰਿਹਾ ਵੀਰ, ਕਹਿੰਦਾ ਮੈਂ ਤਰਲੇ ਲੈਣ ਡਿਆ ਕਿੰਨੇ ਦਿਨਾਂ ਦੇ ਐਸਡੀਐਮ ਤੇ, ਤੇ ਉਹ ਕਹਿੰਦਾ ਸਾਨੂੰ ਬੇੜਾ ਨਹੀਂ ਦਿੱਤਾ, ਆਪੋ ਆਪਣੇ ਬੇੜੇ ਲੋਕਾਂ ਦੇ।
ਹੂੰ ਵਾਹਿਗੁਰੂ।
ਤੇ ਉਹ ਵੇਖਣ ਡਿਆ ਮੈਂ ਚੈਨਲ ਤੇ ਬੋਲਣ ਡਿਆ ਆਣ ਕੇ ਕਿਸੇ ਨਿੱਜੀ ਚੈਨਲ ਤੇ, ਕਹਿੰਦਾ ਵੀ ਇਹੋ ਜੀ ਅਸੀਂ ਤੇ ਪੰਜ ਵਜੇ ਤੋਂ ਬਾਅਦ ਆਉਂਦੇ ਨਹੀਂ ਆ, ਇਹੋ ਜੀ ਸਾਡੀ ਪਲਾਸਟਿਕ ਦੀਆਂ ਹੈਗੀਆਂ ਵਾ ਕਿਸ਼ਤੀਆਂ ਤੇ ਅਸੀਂ ਇਹਨਾਂ ਨੂੰ ਦਵਾਂਗੇ, ਇਹੋ ਜੀ ਇਹ ਇਹਦੇ ਵਿੱਚੋਂ ਜੀ ਫਟ ਸਕਦੀ ਆ ਜੀ ਉਹ।
ਹਾਂ।
ਤੁਸੀਂ ਯਾਰ ਮੈਨੂੰ ਇੱਕ ਗੱਲ ਦੱਸੋ, ਟੈਕਸ ਉਹ ਤੁਹਾਨੂੰ ਦੇਣ, ਫਸਲਾਂ ਉਹਨਾਂ ਦੀਆਂ ਖਰਾਬ ਹੋ ਗਈਆਂ, ਤੁਸੀਂ ਤਨਖਾਹਾਂ ਉਹਨਾਂ ਦੇ ਪੈਸਿਆਂ ਦੇ ਲੈਂਦੇ, ਤੁਸੀਂ ਉਹਨਾਂ ਦੀ ਸੁਰੱਖਿਆ ਕਰਨ ਦੀ ਬਜਾਏ ਚੈਨਲਾਂ ਤੇ ਬਹਿ ਕੇ ਤੇ ਗੱਲਾਂ ਕਰਦੇ ਜੇ।
ਹੂੰ
ਉਹ ਜਿਹੜੇ ਲੋਕ ਅੱਜ ਦੁਖੀ ਨੇ ਉਹਨਾਂ ਦੇ ਸਾਰ ਲੈਣਾ, ਉਹਨਾਂ ਦੇ ਨਾਲ ਖਲੋਣਾ ਸਾਡਾ ਫਰਜ਼ ਹੈ, ਨਾ ਕਿ ਉਹਨਾਂ ਤੇ ਕਮੈਂਟ ਕਰਨਾ ਸਾਡਾ ਫਰਜ਼ ਹੈ।
ਮੈਂ ਵੀ ਇੱਕ ਵੀਡੀਓ ਵੇਖੀ, ਇੱਕ ਵੀਰ ਨੇ, ਕਿਸਾਨ ਵੀਰ ਨੇ ਵੀਡੀਓ ਬਣਾਈ ਸੀਗੀ। ਉਹ ਜਿਹੜਾ ਬੇੜਾ ਪ੍ਰਸ਼ਾਸਨ ਨੇ ਉਹਨੂੰ ਦਿੱਤਾ, ਉਹਦੇ ਵਿੱਚ ਐਡਾ ਮੋਹਰਾ ਸੀਗਾ ਤੇ ਉਹ ਟਾਕੀਆਂ ਲਾ ਲਾ ਵਿੱਚ ਪਾਣੀ ਰੋਕਣ ਦੇ ਸੀਗੇ।
ਮੈਂ ਤੇ ਮਹਾਰਾਜ ਗੜੀ ਅਰਦਾਸ ਕਰੂੰ ਸੱਚੇ ਪਾਤਸ਼ਾਹ ਗੜੀ ਵੀ ਜਿਹੜਾ ਸ਼ੇਰੇ ਪੰਜਾਬ ਦਾ ਰਾਜ ਸੀ ਨਾ,
ਹੂੰ
ਉਹ ਕਲਪਨਾ ਕਰ ਸਕਦੇ ਲੋਕ ਕਿਉਂ ਬਾਰ-ਬਾਰ ਯਾਦ ਕਰਦੇ ਆ। ਇਹਨਾਂ ਦੇ ਕਿਤੇ ਬੁੱਧੀ ਦੇ ਵਿੱਚ ਕਿਤੇ ਪ੍ਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਥੋੜੀ ਬਹੁਤੀ ਅਕਲ ਦਵੇ, ਇਹਨਾਂ ਦਾ ਹੰਕਾਰ ਜਿਹੜਾ ਤਿਆਗਿਆ ਜਾਵੇ। ਪਤਾ ਨਹੀਂ ਕਿਉਂ ਇੰਨਾ ਇਹਨਾਂ ਨੂੰ ਮੋਹ ਆਪਣੀਆਂ ਕੁਰਸੀਆਂ ਨਾਲ, ਆਪਣੇ ਜੀਵਨ ਨਾਲ, ਛੋਟਾ ਜਿਹਾ ਜੀਵਨ ਹੈ, ਪਤਾ ਨਹੀਂ ਕਿਹੜੇ ਵੇਲੇ ਆਵਾਜ਼ ਪੈ ਜਾਣੀ।
ਹੂੰ
ਬੜੇ ਬੜੇ ਅਫਸਰ ਮੈਂ ਤੁਹਾਨੂੰ ਦੱਸਦਾ, ਜਦੋਂ ਇਹ ਦੁਨੀਆ ਛੱਡ ਕੇ ਜਾਂਦੇ ਆ ਨਾ, ਆਖਰੀ ਸਾਹਾਂ ਤੇ ਹੁੰਦੇ ਉਹਨਾਂ ਦੇ ਹਾਲਾਤ ਵੇਖਿਆ ਕਰੋ।
ਹੂੰ
ਚੰਗੇ ਕਰਮ ਕਰਨ ਵਾਲੇ ਦੁਨੀਆ ਛੱਡਣ ਲੱਗੇ ਵੀ ਜਕਾਰੇ ਛੱਡਦੇ, ਚੜ੍ਹਦੀ ਕਲਾ 'ਚ ਜਾਂਦੇ। ਕੱਲ ਦੀ ਵੀਡੀਓ ਵੇਖੀ, ਉਹ ਮੁੰਡੇ ਜਕਾਰੇ ਛੱਡਣ ਡਿਆ ਆ, ਪਾਣੀ ਪਾਰ ਆਉਣ ਡਿਆ, ਉਹ ਕਹਿੰਦਾ ਜਕਾਰੇ ਛੱਡੋ, ਫਿਰ ਵੀ ਗੁਰੂ ਤੇ ਭਰੋਸਾ।
ਹੂੰ ਬਿਲਕੁਲ। ਹੂੰ ਹੂੰ
ਉੱਥੇ ਕਿਉਂ ਨਹੀਂ ਸਰਕਾਰ ਦੇ ਜਕਾਰੇ ਛੱਡਤੇ ਉਹਨਾਂ ਨੇ, ਪ੍ਰਸ਼ਾਸਨ ਦੇ ਜਕਾਰੇ ਛੱਡਤੇ ਵੀ ਇਹ ਪ੍ਰਸ਼ਾਸਨ ਆਜੂ ਸਾਡੀ ਸਾਰ ਲੈ ਲੂ।
ਹੂੰ ਬਿਲਕੁਲ।
ਉਹਦੇ ਜਕਾਰੇ ਛੱਡੇ ਜਾਂਦੇ ਆ ਜਿਹੜਾ ਸੁਣਦਾ ਵਾ।
ਹੂੰ
ਤੇ ਅੱਜ ਤਾਨੇ ਕਿਹਨੂੰ ਵੱਜਣ ਡੇ ਸਵੇਰੇ? ਪਰਮਾਤਮਾ ਨੂੰ।
ਬਿਲਕੁਲ।
ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਚੰਗੀ ਨਹੀਂ ਕੀਤੀ, ਬਿਲਕੁਲ।
ਉੱਥੇ ਦਰਦ ਹੁੰਦੀ ਕਿ ਨਹੀਂ ਹੁੰਦੀ ਦੱਸੋ?
ਹੂੰ
ਸੁਣ ਕੇ ਵੀਡੀਓ ਤਕਲੀਫ ਹੁੰਦੀ ਕਿ ਨਹੀਂ?
ਬਿਲਕੁਲ।
ਕਿੱਦਾਂ ਭੱਜ ਭੱਜ ਪਾਣੀ 'ਚ ਛਾਲਾਂ ਮਾਰਨ ਪੈਂਦੇ ਯਾਰ, ਉਹਦਾ ਸਾਰਾ ਕੁਝ ਤਬਾਹ ਹੋਣ ਡਿਆ, ਉਹ ਰੋਣ ਨਾ ਤੇ ਹੋਰ ਕੀ ਕਰਨ।
ਹੂੰ
ਅਸੀਂ ਕੁਛ ਐਸੇ ਕੰਮ ਕਰੀਏ ਦੁਨੀਆ ਯਾਦ ਕਰੇ। ਮਹਾਰਾਜਾ ਰਣਜੀਤ ਸਿੰਘ ਐਸਾ ਰਾਜ ਦੇ ਕੇ ਗਿਆ ਸਾਨੂੰ, ਅਸੀਂ ਉਹਦੇ ਰਾਜ ਦੀ ਗੱਲ ਕਰ ਸਕਦੇ ਹਾਂ, ਕਲਪਨਾ ਨਹੀਂ ਕਰ ਸਕਦੇ ਵੀ ਉਦਾਂ ਦਾ ਰਾਜ ਆਊਗਾ ਕਦੀ।
ਅੱਜ ਨਾ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਹਿਮਾਚਲ ਮਨਾਲੀ ਦੇ ਵਿੱਚ ਇੱਕ ਸ਼ੇਰੇ ਪੰਜਾਬ ਦਾ ਰੈਸਟੋਰੈਂਟ ਸੀਗਾ। ਮੈਨੂੰ ਹੈਰਾਨਗੀ ਉਦੋਂ ਹੋਈ ਜਦੋਂ ਉਹ ਸਾਰਾ ਤਬਾਹ ਹੋ ਗਿਆ ਰੈਸਟੋਰੈਂਟ, ਪਰ ਉਹ ਸਿਰਫ ਉਹਦਾ ਮੂਹਰਲਾ ਗੇਟ ਬਚਾਅ ਹੋ ਗਿਆ ਜਿੱਥੇ ਸ਼ੇਰੇ ਪੰਜਾਬ ਲਿਖਿਆ ਸੀ।
ਗਾੜਲਾ ਬੰਨਾ ਰਹਿ ਗਿਆ ਆ, ਵੇਖ ਲਓ, ਮਗਰੋਂ ਸਾਰਾ ਕੁਝ ਉੱਡ ਗਿਆ।
ਹੂੰ
ਇਹ ਪ੍ਰਮਾਤਮਾ ਦੇ ਰੰਗਾਂ ਦਾ ਪਤਾ ਨਹੀਂ, ਉਹਦੇ ਰੰਗਾਂ ਨੂੰ ਉਹੀ ਜਾਣਦਾ ਵਾ, ਉਹਦੇ ਰੰਗਾਂ ਨੂੰ ਉਹੀ ਜਾਣਦਾ ਵਾ, ਅਕਾਲ ਪੁਰਖ ਆ।
ਬਿਲਕੁਲ।
ਉਹ ਪਰ ਬ੍ਰਹਮ ਆ, ਉਹਦੇ ਹੁਕਮ 'ਚ ਸ੍ਰਿਸ਼ਟੀ ਚੱਲਦੀ ਆ। ਜੇ ਸਰਕਾਰ ਦੇ ਵਾਹ ਪੇਸ਼ ਚੱਲਦੀ ਹੋਵੇ ਨਾ ਤੇ ਉਹਦੇ ਤੇ ਪਰਚਾ ਦੇ ਦੇਣਾ।
ਵਾਹਿਗੁਰੂ।
ਇਹਨਾਂ ਦੀ ਵਾਹ ਪੇ ਚੱਲਦੀ ਹੋਵੇ ਨਾ ਤੇ ਰੱਬ ਤੇ ਵੀ ਪਰਚਾ ਦੇ ਦੇਣ। ਇਹ ਤੇ ਧੰਨ ਆ ਉਹਦੇ ਪਿਆਰੇ ਸੰਤ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਸਰਹਾਲੀ ਵਾਲੇ, ਜਿਹੜੇ ਸੁਰ ਸਿੰਘ ਵਾਲੇ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਹੋਣੀ, ਜਿਹੜੇ ਰਾਤ ਦਿਨ ਉੱਥੇ ਲੱਗੇ ਆ।
ਹੂੰ ਹੂੰ
ਤੇ ਸੋ ਮੈਂ ਤੇ ਤੁਹਾਡੇ ਜਰੀਏ ਇਹੀ ਮੈਸੇਜ ਕਰੂੰਗਾ ਕਿ ਭਰਾਓ, ਆਪਣੇ ਲੋਕਾਂ ਦੀ ਮਦਦ ਕਰੋ, ਚਾਹੇ ਡੀਜ਼ਲ ਲੈ ਕੇ ਜਾਓ ਉੱਥੇ, ਚਾਹੇ ਉੱਥੇ ਤੋੜੇ ਲੈ ਕੇ ਜਾਓ ਮਿੱਟੀ ਵਾਲੇ, ਉਹਨਾਂ ਵੀਰਾਂ ਦੇ ਨਾਲ ਖਲੋ, ਤੁਹਾਡੇ ਮਨ ਨੂੰ ਸਕੂਨ ਮਿਲੂਗਾ।
ਹੂੰ ਹੂੰ ਪਰ ਮੈਂ ਵੀ ਆਖ ਦਿੰਦਾ, ਜੇ ਤੁਹਾਡੇ ਕੋਲ ਸੇਵਾ ਕਰਨ ਦੇ ਵਿੱਚ ਕੁਝ ਵੀ ਨਹੀਂ ਨਾ ਹੈਗਾ, ਤੁਸੀਂ ਉੱਥੇ ਸੇਵਾ ਕਰਨ ਲਈ ਪਹੁੰਚੋ, ਤੁਹਾਡੇ ਲਈ ਉਹ ਵੀ ਬਹੁਤ ਵੱਡੀ ਗੱਲ ਆ। ਜੇ ਤੁਸੀਂ ਸੇਵਾ 'ਚ ਕੁਝ ਨਹੀਂ ਨਾ ਦੇ ਸਕਦੇ, ਆਪਣਾ ਯੋਗਦਾਨ ਉੱਥੇ ਜਾ ਕੇ ਸੇਵਾ ਦੇ ਵਿੱਚ ਦੇ ਦਿਓ, ਤਾਂ ਉਹ ਬਹੁਤ ਵੱਡੀ ਗੱਲ ਆ।
ਹਾਂ ਬਿਲਕੁਲ।
ਸੋ ਜੰਡਿਆਲਾ ਸਾਹਿਬ, ਆਖਰੀ ਸਵਾਲ ਕਰੂੰਗਾ ਕਿ ਮੈਨੂੰ ਲੱਗਦਾ ਕਿ ਹੁਣ ਸਰਕਾਰ ਨੂੰ ਸ਼ਾਇਦ ਸਮਝ ਆ ਜਾਊਗੀ ਕਿ ਕਿਸ ਤਰੀਕੇ ਇਹ ਕੁਦਰਤੀ ਆਫਤ ਤੋਂ ਬਚਿਆ ਜਾ ਸਕੇ।
ਨਹੀਂ ਆਉਣੀ, ਨਹੀਂ ਆਉਣੀ। ਉਹਦਾ ਭਾਣਾ ਜਿਹੜਾ ਵਾ ਨਾ, ਉਹਦੇ ਤੋਂ ਜਦੋਂ ਆਪਾਂ ਡਰ ਰੱਖਾਂਗੇ ਨਾ, ਫਿਰ ਜਦੋਂ ਉਹਦੀ ਹੋਂਦ ਨੂੰ ਚੈਲੰਜ ਕਰਦੇ ਨਾ ਅਸੀਂ,
ਮੈਨੂੰ ਵੀ ਇਹੀ ਲੱਗਦਾ, ਜਦੋਂ ਤੱਕ ਇਹ ਕੁਦਰਤੀ ਆਫਤ ਕਿਸੇ ਲੀਡਰ ਦੇ ਘਰ ਕੋਠੀ 'ਚ ਨਹੀਂ ਆਉਂਦੀ, ਉਦੋਂ ਤੱਕ ਮੈਨੂੰ ਨਹੀਂ ਲੱਗਦਾ ਸਰਕਾਰਾਂ ਨੂੰ ਸਮਝ ਆਏਗੀ।
ਚਲੋ ਉਹ ਪ੍ਰਮਾਤਮਾ ਵਾ, ਉਹ ਸਾਰਿਆਂ ਦੇ ਦਿਲਾਂ ਦੀ ਜਾਣਦਾ ਵਾ, ਕਿਸੇ ਦੇ ਨਾਂ ਹੀ ਲਿਆਵੇ, ਮੈਂ ਤਾਂ ਭਾਵੇਂ ਲੀਡਰ ਵੀ ਆ ਕੋਈ, ਕਿਸੇ ਦੇ ਬਣਾਵੇ।
ਹੂੰ
ਇਹ ਕੁਦਰਤੀ ਆਫਤਾਂ ਤੋਂ ਬਚਣ ਦੇ ਲਈ ਇਹ ਕੋਈ ਵੱਡੀ ਗੱਲ ਨਹੀਂ ਆ।
ਬਿਲਕੁਲ।
ਪ੍ਰੋਪਰ ਬੰਨ ਤੁਸੀਂ ਜੇ ਉਹ ਸੰਤਾਂ ਮਹਾਂਪੁਰਸ਼ਾਂ ਨੇ ਪੱਥਰ ਲਾ ਲਾ ਬੰਨ ਬੱਧੇ ਆ, ਤੇ ਤੁਸੀਂ ਉਹਨਾਂ ਦਾ ਸਹਿਯੋਗ ਲੈ ਲਓ। ਜੇ ਅੱਜ ਸੰਤ ਸਮਾਜ ਪੰਜਾਬ ਦਾ ਸਰਕਾਰ ਉਹਦਾ ਸਹਿਯੋਗ ਲੈ ਲੇ ਤੇ ਕਦੀ ਇਹ ਕੁਦਰਤੀ ਆਫਤਾਂ ਨਹੀਂ ਆਉਣਗੀਆਂ, ਕਿਉਂਕਿ ਉਹਨਾਂ ਦੇ ਹੱਥੀਂ ਜਿਹੜਾ ਕੰਮ ਹੁੰਦਾ ਬੜਾ ਪੱਕਾ ਮਜ਼ਬੂਤੀ ਨਾਲ ਹੁੰਦਾ।
ਹੂੰ ਹੂੰ ਹੂੰ
ਜਦੋਂ ਤੁਸੀਂ ਇੰਜੀਨੀਅਰਾਂ ਨੂੰ ਲਿਆਉਂਦੇ ਜਾਂ ਵੇਖ ਲਓ ਪੁਲ ਕਿੱਦਾਂ ਖਿਲਰੇ ਇਹਨਾਂ ਦੇ, ਨਵੇਂ ਨਵੇਂ ਪੁਲ ਹੀ ਖਲੋਤੇ।
ਮੈਂ ਤੇ ਕਹਿੰਦਾ, ਮੈਂ ਤੇ ਇਹ ਵੀ ਗੱਲ, ਚਲੋ ਹੁਣ ਮੈਨੂੰ ਅਫਸੋਸ ਹੁੰਦਾ ਹੈ ਕਿ ਅੰਗਰੇਜ਼ ਕਿਉਂ ਛੱਡ ਗਏ।
ਇਸ ਕਰਕੇ ਕੁਦਰਤ ਦੀ ਹੋਂਦ ਨੂੰ ਚੈਲੰਜ ਨਾ ਕਰੋ।
ਅੱਜ ਜੇ ਅੰਗਰੇਜ਼ਾਂ ਦੇ ਬਣੇ ਪੁੱਲ ਵੇਖ ਲਈਏ ਤੇ ਸੌ ਸੌ ਸਾਲ ਹੋ ਗਏ ਕਾਮਯਾਬ ਆ, ਤੇ ਇਹਨਾਂ ਦੇ ਦਸ ਦਸ ਸਾਲ ਪਹਿਲਾਂ ਬਣੇ ਹੋਏ ਟੱਟ ਗਏ ਆ।
ਕਾਮਯਾਬ ਆ ਉਹ, ਕਾਮਯਾਬ ਜੇ। ਆਹ ਮੋਗੇ ਵੱਲ ਮੈਂ ਵੇਖਣ ਡਿਆ ਸੀ ਵੀਡੀਓ, ਉਹ ਹਲੇ ਪੁਲ ਤਿਆਰ ਹੋਣ ਡਿਆ, ਸਾਰਾ ਕੁਝ ਪਾਣੀ ਨੇ ਡਾਤਾ।
ਹੂੰ
ਇਸ ਕਰਕੇ ਕੁਦਰਤ ਤੁਸੀਂ ਨਾ ਕੁਦਰਤ ਤੋਂ ਡਰਨਾ ਚਾਹੀਦਾ।
ਕਿਉਂਕਿ ਕਿਹੜੀ ਖੁਸ਼ੀ 'ਚ ਇਹ ਸੰਤਾਲੀ ਮਨਾਉਂਦੇ ਆ, ਕਹਿੰਦੇ ਕਿ ਅਸੀਂ ਅੰਗਰੇਜ਼ਾਂ ਤੋਂ ਆਜ਼ਾਦ ਹੋ ਗਏ ਜੀ, ਅੱਜ ਅੰਗਰੇਜ਼ਾਂ ਦੀ ਗੁਲਾਮੀ ਕਰਨ ਬਾਹਰ ਜਾ ਰਹੇ ਆ।
ਤੇ ਕਾਨੂੰਨ ਸਾਰੇ ਅੰਗਰੇਜ਼ਾਂ ਦੇ ਆ,
ਅੰਗਰੇਜ਼ਾਂ ਦੀਆਂ ਬਣੀਆਂ ਚੀਜ਼ ਅੱਜ ਜਿਹੜੀ ਗੱਲ ਕਰ ਲਈਏ ਤਾਂ ਉਹ ਕਾਮਯਾਬ ਨੇ, ਤੇ ਆਪਣੇ ਦੀਆਂ ਬਣੀਆਂ ਚੀਜ਼ ਢੱਠੀ ਜਾ ਰਹੀ ਹੈ।
ਤੁਸੀਂ ਦੇਖੋ ਕਾਨੂੰਨ ਵੀ ਸਾਰੇ ਜਿਹੜੇ ਅੰਗਰੇਜ਼ਾਂ ਵਾਲੇ ਹੀ, ਹਲੇ ਤੱਕ ਕਿਹੜੇ ਕਾਨੂੰਨ ਇਹਨਾਂ ਨੇ ਆਪਣੇ ਬਣਾਤੇ ਵਿੱਚ ਹੱਲੇ ਤੱਕ।
ਹੂੰ
ਤੇ ਸਾਨੂੰ ਮਤਲਬ ਤੁਸੀਂ ਕਿਤੇ ਨਾ ਕਿਤੇ ਇੱਕ ਚੀਜ਼ ਜਿਹੜੀ ਆ, ਜੇ ਤੁਸੀਂ ਆਪਣੇ ਲੋਕਾਂ ਦਾ ਦਰਦ ਰੱਖਦੇ ਜੇ ਨਾ ਤੇ ਉਹਨਾਂ ਦੇ ਵਿੱਚ ਜਾਓ।
ਹੂੰ
ਅੱਜ ਜਿਹੜੇ ਜਿਹੜੇ ਲੀਡਰ ਦਰਦ ਰੱਖਦੇ ਆ ਨਾ, ਉਹਨਾਂ ਦੇ ਵਿੱਚ ਜਾ ਰਹੇ ਆ। ਲੋਕਾਂ 'ਚ ਗੁੱਸਾ, ਇਹਨਾਂ ਨੂੰ ਲੱਗਦਾ ਵੀ ਗੁੱਸਾ, ਉਹ ਤੇ ਦੁਖੀ ਲੋਕ ਨੇ, ਗੁੱਸਾ ਵਾ ਤੇ ਤੁਹਾਡੇ ਨੇ, ਬਗਾਨੇ ਥੋੜੀ ਆ।
ਬਿਲਕੁਲ।
ਫਿਰ ਕੀ ਹੈ ਜੇ ਆਪਾਂ ਨੂੰ ਕੁਝ ਕਹਿ ਦੇਣਗੇ ਤੇ ਉਹ ਜਾਓ ਤੇ ਸਹੀ। ਅੱਜ ਉਹਨਾਂ ਦੇ ਨਾਲ ਖਲੋਣ ਦਾ ਮੌਕਾ, ਖਲੋ ਜਿੰਨੇ ਜੋਗੇ ਹੈਗੇ ਜੇ, ਪੰਜਾਬ ਵਾਲਿਓ, ਐਨ ਆਰ ਆਈ ਵੀਰੋ, ਜਿਹੜੇ ਜਿਹੜੇ ਵੀ ਜੇ ਜਿੰਨੇ ਜੋਗੇ ਹੈਗੇ ਜੇ, ਇਹ ਕਿਰਤੀ ਲੋਕਾਂ ਦੇ ਨਾਲ ਖਲੋ। ਅੱਜ ਲੋੜ ਹੈ ਆਪਣੇ ਪੰਜਾਬ ਦੇ ਲੋਕਾਂ ਨਾਲ ਖਲੋਣ ਦੀ। ਇਹ ਚੜ੍ਹਦੀ ਕਲਾ ਵਾਲੇ ਲੋਕ ਆ, ਕਿਰਤੀ ਲੋਕ ਆ। ਇਹਨਾਂ ਲਈ ਅਰਦਾਸ ਕਰੋ ਵੀ ਪ੍ਰਮਾਤਮਾ ਇਹਨਾਂ ਦਾ ਜਿਹੜੀਆਂ ਫਸਲਾਂ ਵਾ ਉਹ ਜਿੱਦਾਂ ਵੀ ਬਚਾਅ ਹੋ ਸਕਦਾ ਉਹ ਹੋ ਜੇ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਉਸੇ ਤਰੀਕੇ ਨਾਲ ਅਸੀਂ ਤੁਹਾਨੂੰ ਵੀ ਬੇਨਤੀ ਕੀਤੀ, ਜੇ ਤੁਸੀਂ ਆਪਣੀ ਜਿਹੜੀ ਮਿਹਨਤ ਆ ਉਹ ਇਸ ਸੇਵਾ ਦੇ ਵਿੱਚ ਲਗਾ ਦਿਓ ਤਾਂ ਇੰਨਾ ਹੀ ਬਹੁਤ ਆ। ਤੁਸੀਂ ਕੋਈ ਮਿੱਟੀ ਜਾਂ ਕੋਈ ਡੀਜ਼ਲ ਜਾਂ ਕੋਈ ਹੋਰ ਲੰਗਰ ਦੀ ਸੇਵਾ ਦਾ ਉਪਲ ਜਿਹੜਾ ਪ੍ਰਬੰਧ ਨਹੀਂ ਕਰ ਸਕਦੇ, ਪਰ ਤੁਸੀਂ ਆਪਣੀ ਇਹ ਸਰੀਰ ਆ ਇਹਦੇ ਥਰੂ ਆਪਣੀ ਮਿਹਨਤ ਕਰਕੇ ਉਹਨਾਂ ਦੀ ਸੇਵਾ ਦੇ ਵਿੱਚ ਜਿਹੜੀ ਆ ਉਹ ਹਾਜ਼ਰੀ ਜ਼ਰੂਰ ਭਰ ਸਕਦੇ ਹੋ। ਇੰਨੇ ਨਾਲ ਮੈਂ ਇਜਾਜ਼ਤ ਚਾਹਾਂਗਾ, ਕਿਉਂਕਿ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਸਾਰੀਆਂ ਗੱਲਾਂ ਆਪਾਂ ਕਰ ਚੁੱਕੇ ਆ। ਤੇ ਜੋ ਤੁਹਾਡੇ ਕੋਲ ਹੁੰਦਾ ਆ ਉਹ ਜ਼ਰੂਰ ਕਿਸਾਨ ਵੀਰਾਂ ਲਈ, ਆਪਣੇ ਪੰਜਾਬ ਦੇ ਲਈ ਉਹ ਜ਼ਰੂਰ ਕਰਿਓ। ਇੰਨੇ ਦੇ ਨਾਲ ਦਿਓ ਇਜਾਜ਼ਤ। nirpakh post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।